ਧਰਤੀ ਚਾਹੇ ਉਹ ਅੰਬਰ, ਚਾਹੇ ਇਹ ਧਰਤੀ ਚਾਹੇ ਉਹ ਅੰਬਰ, ਕੰਮ ਇੱਕ ਨੰਬਰ ਚਾਹੇ ਦੋ ਨੰਬਰ, ਤੁਸੀਂ ਹੁਕਮ ਕਰੋ ਸੋਨੂੰ ਕੰਮ ਕੈਸਾ ਹੋਣਾ ਚਾਹੀਦਾ। ਕੀ ਨਹੀਂ ਹੁੰਦਾ ਦੁਨੀਆ ਤੇ, ਬਸ ਪੈਸਾ ਹੋਣਾ ਚਾਹੀਦਾ। ਕਹਿੰਦੇ ਜਿੱਕ ਤੇ ਚੈੱਕ ਬੰਦੇ ਦਾ ਹੋਣਾ ਚਾਹੀਦਾ, ਜੋ ਮਰਜ਼ੀ ਵੱਡੇ ਵੱਡੇ ਮਸਲੇ ਹੱਲ ਕਰਾ ਲਓ। ਸੋ ਲਾਈਵ ਆਸਟ੍ਰੇਲੀਆ ਦੇ ਵਿੱਚ ਵੀ ਸਾਡੇ ਦੇਖ ਰਹੇ ਨੇ ਪਰਿਵਾਰ, ਸਾਡੀਆਂ ਫੈਮਲੀਆਂ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਕ ਤੁਹਾਡੇ ਕੋਲ ਨਾ ਆਏ ਸੀ ਆਸਟ੍ਰੇਲੀਆ ਵਾਲੇ, ਹਾਂ ਓਂਕਾਰ ਬਾਈ ਹੁਣੀ ਆਸਟ੍ਰੇਲੀਆ ਦੇ ਵਿੱਚ ਲਾਈਵ ਦੇਖ ਰਹੇ ਨੇ। ਗੁਰਸਿਮਰਨ ਗਿੱਲ ਆਸਟ੍ਰੇਲੀਆ, ਏਕਨੂਰ ਆਸਟ੍ਰੇਲੀਆ, ਚਮਕੌਰ ਆਸਟ੍ਰੇਲੀਆ, ਅਮਰੀਕ ਆਸਟ੍ਰੇਲੀਆ, ਭਿੰਦਾ ਤੇ ਜੋਬਨ ਮਾੜੀ ਆਸਟ੍ਰੇਲੀਆ, ਮੰਨਾ ਆਸਟ੍ਰੇਲੀਆ ਤੇ ਬਲਿਹਾਰ ਨੰਬਰਦਾਰ ਸਾਹਿਬ, ਇਹ ਲਾਈਵ ਆਸਟ੍ਰੇਲੀਆ ਦੀ ਧਰਤੀ ਦੇ ਉੱਤੇ ਵੇਖ ਰਹੇ ਨੇ। ਦੇਸਾਂ ਵਿਦੇਸਾਂ ਦੇ ਵਿੱਚ ਮਾਝਾ ਕਬੱਡੀ ਟੀਵੀ ਦੇ ਜ਼ਰੀਏ ਅੱਜ ਦੇ ਇਸ ਮੇਲੇ ਨੂੰ ਵੇਖ ਰਹੇ ਆ। ਕਹਿੰਦੇ ਦੌਲਤਾਂ ਨੇ ਮੁੱਕ ਜਾਵਣਾ, ਨਾਮ ਇਸ਼ਕੇ ਦਾ ਜੱਗ ਉੱਤੇ ਵੱਜਣਾ। ਦੌਲਤਾਂ ਨੇ ਮੁੱਕ ਜਾਵਣਾ, ਨਾਮ ਇਸ਼ਕੇ ਦਾ ਜੱਗ ਉੱਤੇ ਵੱਜਣਾ। ਦਿਲਾਂ ਦਾ ਪਿਆਰ ਚਾਹੀਦਾ, ਕੀ ਕਰਨੀ ਨਿਸ਼ਾਨੀ ਸੱਜਣਾ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਤੁਸੀਂ ਦੇ ਰਹੇ ਹੋ, ਤੁਹਾਡੀ ਮੁਹੱਬਤ, ਤੁਹਾਡਾ ਪਿਆਰ। ਇੱਕ ਵਾਰੀ ਖੁੱਲ੍ਹ ਕੇ ਤਾੜੀ ਮਾਰੋ, ਇਹ ਪ੍ਰੋਗਰਾਮ ਵਧੀਆ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ। ਤੇ ਆਓ ਮਹਿੰਦੀ ਗੀਤ ਦੀ ਫਰਮਾਇਸ਼ ਕਰਕੇ ਗਏ ਸਾਡੇ ਬਾਈ ਜੀ ਹੁਣੀ, ਕਿਉਂਕਿ ਇਹ ਕੁਝ ਗਾਣੇ ਹੁੰਦੇ ਜਿਹੜੇ ਦਿਲ ਦੇ ਬਹੁਤ ਕਰੀਬ ਹੁੰਦੇ ਆ। ਸੋ ਵੱਖ-ਵੱਖ ਚੁਆਇਸ ਨੇ ਸਾਰਿਆਂ ਭਰਾਵਾਂ ਦੀਆਂ। ਮੁੰਡਾ ਕਹਿੰਦਾ ਖੰਡ ਦੀ ਪੁੜੀ, ਉਹਦੀ ਫਰਮਾਇਸ਼ ਆਈ ਸੀ। ਇਹਨਾਂ ਜੱਟੀ ਪੱਟੀ ਤੇਰੇ ਸਾਵਲੇ ਜਿਹੇ ਰੰਗ ਨੇ, ਹੋਰ ਵੀ ਦੋ ਚਾਰ ਫਰਮਾਇਸ਼ਾਂ ਨੇ। ਸੋ ਕੰਟੀਨਿਊ ਨਵੇਂ ਪੁਰਾਣੇ ਗੀਤ ਤੁਹਾਡੀ ਨਜ਼ਰ ਕਰਦੇ ਜਾਵਾਂਗੇ। ਰਾਣੀ ਕੀ ਕਹਿਣਾ, ਲੈ ਮੈਂ ਹੀ ਕਹਿ ਦਿੰਨਾਗਾ। ਹਾਂ, ਸੋ ਸਾਡੇ ਬਹੁਤ ਹੀ ਰਿਸਪੈਕਟਡ ਕਾਕਾ ਫਤਿਹ ਪ੍ਰਵਾਨ ਤੇ ਭਾਗਾ ਨੌਸ਼ਹਿਰਾ, ਸੁਲਤਾਨ ਨੌਸ਼ਹਿਰਾ, ਡਾਕਟਰ ਸੋਨੂ ਚੀਮਾ, ਜਗਰੂਪ ਨੌਸ਼ਹਿਰਾ, ਗੁਰਲਾਲ ਯੂ ਐਸ ਏ ਤੇ ਜਿੰਨੇ ਵੀ ਦੋਸਤ ਮਿੱਤਰ ਪਹੁੰਚੇ, ਸੋਨੂ ਦੇ ਯਾਰ ਪਹੁੰਚੇ ਆ। ਕਹਿੰਦੇ ਬੰਦੇ ਨਾਲ ਬੰਦੇ ਨੂੰ ਪਿਆਰ ਹੋਣਾ ਚਾਹੀਦਾ, ਯਾਰੀਆਂ ਦੇ ਵਿੱਚ ਇਤਬਾਰ ਹੋਣਾ ਚਾਹੀਦਾ। ਬੰਦਾ ਬੰਦੇ ਨੂੰ ਜੇ ਮਿਲੇ ਤਾਂ ਪਿਆਰ ਨਾਲ ਮਿਲੇ, ਬੰਦਾ ਬੰਦੇ ਨੂੰ ਜੇ ਮਿਲੇ ਤਾਂ ਪਿਆਰ ਨਾਲ ਮਿਲੇ, ਰੋਟੀ ਇੱਜ਼ਤ ਦੀ ਮਿਲੇ ਭਾਵੇਂ ਅਚਾਰ ਨਾਲ ਮਿਲੇ। ਖਰੇ ਉਤਰਾਂਗੇ ਸੋਨੂ ਜਿੱਥੇ ਚਾਹੇ ਅਜਮਾ ਲਈਂ, ਪੀ ਜ਼ਹਿਰ ਵੀ ਲਵਾਂਗੇ ਪਰ ਪਿਆਰ ਨਾਲ ਮਿਲੇ। ਤੁਹਾਡੇ ਪਿਆਰ ਦੇ ਵਿੱਚ ਬੱਝੇ ਹੋਏ ਆ। ਤੇ ਆਓ ਅਗਲੇ ਖੂਬਸੂਰਤ ਗੀਤਾਂ ਦੇ ਨਾਲ ਉਹੀ ਪਿਆਰੀ ਰੰਗਲੀ ਆਵਾਜ਼ ਮੇਰੀ ਮੁਰਾਦ ਯੈਸਮੀਨ ਅਖਤਰ ਜੀ।
ਵੇ ਮੈਂ ਤੈਨੂੰ ਮਿਲਣ ਲਈ ਰੈਡੀ ਬੈਠੀ ਆਂ, ਤੇ ਤੈਨੂੰ ਯਾਰਾਂ ਤੋਂ ਨਾ, ਤੇ ਤੈਨੂੰ ਯਾਰਾਂ ਤੋਂ ਨਾ ਮਿਲੇ ਵੇਲ ਵੇ। ਪਹਿਲਾਂ ਹੀ ਧਿਆਈਆਂ ਮਾਰੀ ਜਾਂਦੇ ਹੋ ਭਰਾਵਾ, ਪਹਿਲਾਂ ਮੈਨੂੰ ਤਾਂ ਲਾਈਨ ਬੋਲ ਲੈਣ ਦਿਓ।